ਸਤਿਗੁਰੂ ਜੋ ਗੁਰਬਾਣੀ ਵਿੱਚ ਕਹਿੰਦੇ ਨੇ, ਮਾਰੇ ਸਵੇ ਜਨ ਹਉਮੈ ਵਿਖਿਆ, ਜਿਨ ਹਰ ਪ੍ਰਭ ਮਿਲਣ ਨ ਦਿੱਤੀਆ। ਹੇ ਜਨ, ਹੇ ਸੇਵਕ, ਜਿਹੜੀ ਹਉਮੈ ਰੂਪੀ ਵਿਖਿਆ ਹੈ, ਇਸ ਨੂੰ ਮਾਰ ਭਾਵ ਕਿ ਖਤਮ ਕਰ। ਜਿਨ ਹਰ ਪ੍ਰਭ ਮਿਲਣ ਨ ਦਿੱਤੀਆ, ਇਹ ਹਉਮੈ ਹੀ ਕੇਵਲ ਤੇ ਕੇਵਲ ਪਰਮਾਤਮਾ ਨੂੰ ਨਹੀਂ ਮਿਲਣ ਦਿੰਦੀ। ਕਿਉਂਕਿ ਇਸ ਦੀ ਵਿਚਾਰ ਤੇ ਚਲੋ ਖੈਰ ਅੱਗੇ ਵੀ ਆਪਾਂ ਕਰਦੇ ਰਹਿੰਦੇ ਹਾਂ ਕਿ ਇਹ ਜਿਹੜੀ ਹਉਮੈ ਹੈ, ਇਹ ਪਰਮਾਤਮਾ ਵੱਲੋਂ ਹੀ ਇਸ ਜੀਵ ਦੇ ਅੰਦਰ ਪਾਈ ਗਈ ਹੈ। ਸਤਿਗੁਰੂ ਜੋ ਗੁਰਬਾਣੀ ਵਿੱਚ ਕਹਿੰਦੇ ਨੇ, ਹਉਮੈ ਰੋਗ ਮਾਨਖ ਕੋ ਦੀਨਾ, ਹਉਮੈ ਰੋਗ ਮਾਨਖ ਕੋ ਦੀਨਾ। ਕਹਿੰਦੇ ਨੇ ਜਿਹੜਾ ਹਉਮੈ ਦਾ ਰੋਗ ਹੈ, ਪਰਮਾਤਮਾ ਨੇ ਮਨੁੱਖ ਦੇ ਹਿੱਸੇ ਵਿੱਚ ਦੇ ਦਿੱਤਾ ਹੈ। ਪਰਮਾਤਮਾ ਨੇ ਹੀ ਇਹ ਰੋਗ ਪਾਇਆ ਹੈ, ਪਰ ਇਸ ਦੇ ਕਰਕੇ ਹੀ ਪਰਮਾਤਮਾ ਨਹੀਂ ਮਿਲਦਾ। ਵੇਖੋ, ਪਾਇਆ ਵੀ ਵੇਖੋ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਕੈਸੀ ਹੈ ਕਿ ਇਸ ਨੇ ਹਉਮੈ ਨੂੰ ਮਨੁੱਖ ਦੇ ਅੰਦਰ ਪਾਇਆ, ਤੇ ਜਦੋਂ ਤੱਕ ਇਹ ਖਤਮ ਨਹੀਂ ਹੁੰਦੀ, ਉਸ ਵੇਲੇ ਤੱਕ ਪਰਮਾਤਮਾ ਮਿਲਦਾ ਕੋਈ ਨਹੀਂ। ਤੇ ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸ ਨੂੰ ਖਤਮ ਕਰ, ਇਸ ਨੂੰ ਮਾਰ, ਫਿਰ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਇਸੇ ਤਰ੍ਹਾਂ ਹੀ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਤੋਖ ਦਾਸ ਜੋਗੀ ਮੱਠ ਦੇ ਵਿੱਚੋਂ ਬਾਹਰ ਜਦੋਂ ਕੱਢਿਆ, ਤੇ ਸਤਿਗੁਰੂ ਨੇ ਹੀ ਪੁੱਛਿਆ ਸੀ ਕਿ ਹਉਮੈ ਤੁਹਾਡੇ ਅੰਦਰ ਕਿੰਨੀ ਕੁ ਮੌਜੂਦ ਹੈ? ਤੇ ਉਸਨੇ ਕਿਹਾ ਸੀ, ਲੇਸ ਮਾਤਰ ਮੌਜੂਦ ਹੈ। ਵੇਖੋ, ਲੇਸ ਮਾਤਰ ਹਉਮੈ ਰਹਿਣ ਦੇ ਨਾਲ ਵੀ ਸੰਤੋਖੇ ਜੋਗੀ ਨੂੰ ਪਰਮਾਤਮਾ ਨਹੀਂ ਮਿਲਿਆ। ਫਿਰ ਸਤਿਗੁਰੂ ਕਹਿੰਦੇ ਨੇ, ਵਿਸ਼ੇ ਵਿਕਾਰ, ਕਹਿੰਦੇ ਉਹ ਵੀ ਲੇਸ ਮਾਤਰ ਅਜੇ ਅੰਦਰ ਹੀ ਨੇ। ਇਸ ਕਰਕੇ ਜਦੋਂ ਤੱਕ ਵਿਸ਼ੇ ਵਿਕਾਰ ਇਸ ਬੰਦੇ ਦੇ ਅੰਦਰ ਰਹਿੰਦੇ ਨੇ, ਹਉਮੈ ਬਰਕਰਾਰ ਰਹਿੰਦੀ ਹੈ, ਇਹ ਪਰਮਾਤਮਾ ਇਸ ਨੂੰ ਨਹੀਂ ਮਿਲਦਾ।
ਕਿਉਂਕਿ ਇਹ ਜਿਹੜਾ ਹਉਮੈ ਦਾ ਰੋਗ ਹੈ ਨਾ, ਇਹ ਗੁਰੂ ਨੇ ਹੀ ਅਸਲ ਵਿੱਚ ਖਤਮ ਕਰਨਾ ਹੈ। ਗੁਰੂ ਤੋਂ ਬਿਨਾਂ ਇਸ ਹਉਮੈ ਦੇ ਰੋਗ ਨੂੰ ਕੋਈ ਖਤਮ ਨਹੀਂ ਕਰ ਸਕਦਾ। ਹਉਮੈ ਦਾ ਰੋਗ ਖਤਮ ਹੋਏ ਤੋਂ ਬਿਨਾਂ ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਮਾਰੇ ਸਵੇ ਜਨ ਹਉਮੈ ਵੇਖਿਆ, ਜਿਨ ਹਰ ਪ੍ਰਭ ਮਿਲਣ ਨਾ ਦਿੱਤੀ। ਇਸ ਹਉਮੈ ਨੂੰ ਖਤਮ ਕਰ ਆਪਣੇ ਅੰਦਰੋਂ, ਇਸ ਮੈਂ ਮੇਰੀ ਨੂੰ, ਹਉਮੈ ਨੂੰ ਖਤਮ ਕਰ, ਜਿਹੜੀ ਕਿ ਤੈਨੂੰ ਪ੍ਰਮਾਤਮਾ ਨੂੰ ਮਿਲਣ ਵਿੱਚ ਰੁਕਾਵਟ ਪਾ ਰਹੀ ਹੈ। ਦੇਹ ਕੰਚਨ ਵੇ ਬੰਨੀਆਂ ਇਨ ਹਉਮੈ ਮਾਰ ਵਿਗੋਤੀਆ। ਤੇਰਾ ਇਹ ਮਨੁੱਖਾ ਸਰੀਰ ਇੱਕ ਕੰਚਨ ਦੀ ਤਰ੍ਹਾਂ ਸੀ, ਸੋਨੇ ਦੀ ਤਰ੍ਹਾਂ ਸੀ। ਇਸ ਹਉਮੈ ਨੇ ਸਭ ਕੁਝ ਹੀ ਤੇਰਾ ਖਰਾਬ ਕਰ ਦਿੱਤਾ। ਸੋਨੇ ਵਰਗੀ ਤੇਰੀ ਕੰਚਨ ਦੇਹੀ ਇਸ ਨੇ ਸੁਆਹ ਦੀ ਨਿਆਈ ਕਰ ਦਿੱਤੀ ਹੈ।